ਆਖਿਰਕਾਰ ਟਾਵਰ ਤੇ ਚੜ੍ਹਿਆ ਵਿਅਕਤੀ ਤਕਰੀਬਨ 7 ਘੰਟਿਆਂ ਬਾਅਦ ਉਤਰ ਆਇਆ ਟਾਵਰ ਤੋਂ ਥੱਲੇ। ਇਨਸਾਫ ਨਾ ਮਿਲਣ ਕਾਰਨ ਧਾਰੀਵਾਲ ਕ੍ਰਿਸ਼ਨਾ ਗਲੀ ਦਾ ਇੱਕ ਵਿਅਕਤੀ ਅਸ਼ਨਵੀ, ਜੋ ਸਵੇਰੇ ਤਕਰੀਬਨ 7 ਵਜੇ ਦੇ ਕਰੀਬ ਧਾਰੀਵਾਲ ਰੇਲਵੇ ਸਟੇਸ਼ਨ ਦੇ ਕੋਲ ਟਾਵਰ ਦੇ ਉੱਪਰ ਚੜ੍ਹ ਗਿਆ ਸੀ ਅਤੇ ਇਨਸਾਫ ਦੀ ਮੰਗ ਕਰ ਰਿਹਾ ਸੀ, ਜਿਸ ਨੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੁੱਕੇ ਸਨ ਕਿ ਮੈਨੂੰ ਪ੍ਰਸ਼ਾਸਨ ਦੇ ਕੋਲੋਂ ਵੀ ਇਨਸਾਫ ਨਹੀਂ ਮਿਲਿਆ ਅਤੇ ਮੌਕੇ ਦੇ ਉੱਪਰ ਰੇਲਵੇ ਪੁਲਿਸ ਥਾਣਾ ਧਾਰੀਵਾਲ SHO inspector madam Baljit Kaur ਅਤੇ ਧਾਰੀਵਾਲ ਨਹਿਰ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਹੋਰ ਸ਼ਹਿਰ ਵਾਸੀ ਮੌਕੇ ਤੇ ਪਹੁੰਚੇ ਸਨ ਅਤੇ ਉਸ ਨੂੰ ਕਈ ਵਾਰ ਬੇਨਤੀ ਕਰਨ ਤੇ ਵੀ ਉਹ ਥੱਲੇ ਨਹੀਂ ਆਇਆ ਸੀ। ਫਿਰ ਅਸ਼ਵ ਕੁਮਾਰ ਦੇ ਨਜ਼ਦੀਕੀ ਦੋਸਤ ਸਮਾਜ ਸੇਵਕ ਸੁਨੰਦਨ ਸ਼ਰਮਾ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਅਸ਼ਵ ਨੂੰ ਬੇਨਤੀ ਕੀਤੀ ਕਿ ਜੋ ਵੀ ਮਸਲਾ ਹੈ, ਅਸੀਂ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ, ਜਿਸ ਦੇ ਕਹਿਣ ਤੇ ਉਹ ਤਕਰੀਬਨ 7 ਘੰਟੇ ਬਾਅਦ ਟਾਵਰ ਤੋਂ ਥੱਲੇ ਉਤਰ ਆਇਆ। ਉਸ ਨੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ। ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਵੀ ਦਿਵਾਇਆ ਕਿ ਤੇਰੀ ਪੂਰੀ ਤਰ੍ਹਾਂ ਨਾਲ ਮਦਦ ਵੀ ਕੀਤੀ ਜਾਵੇਗੀ।
ਧਾਰੀਵਾਲ ਦੇ ਚੜਿਆ ਹੋਇਆ ਸੀਗਾ ਜੀ।
ਇਹ ਤਾਂ ਕੋਈ ਘਰੇਲੂ ਮਸਲੇ ਸੀਗੇ ਜੀ ਪੁਰਾਣੇ, ਇਹਨਾਂ ਦੇ ਮਤਲਬ ਕਿ ਕੇਸ ਕੂਸ ਚੱਲਦਾ ਵਾ, ਉਹਦੇ ਸੰਬੰਧ 'ਚ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ, ਉਹਦਾ ਕਰਕੇ ਇਹ ਟਾਵਰ ਤੇ ਚੜ੍ਹੇ ਸੀ।
ਸਰ, ਕਿਵੇਂ ਹੁਣ ਜਿਹੜਾ ਆ ਗਿਆ ਥੱਲੇ ਜੀ?
ਹਾਂਜੀ, ਆ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਨਾਲ SHO ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਜਾਣਕਾਰ ਬੰਦੇ ਬੁਲਾਏ, ਉਹਨਾਂ ਨੇ ਮੋਟੀਵੇਟ ਕਰਕੇ ਇਹਨਾਂ ਨੂੰ ਜਿਹੜਾ ਸਹੀ ਸਲਾਮਤ ਜਿਹੜਾ ਉਹ ਨੀਚੇ ਆ ਗਿਆ।
ਸੁਨੰਦਨ ਸ਼ਰਮਾ, ਧਾਰੀਵਾਲ ਦੇ ਵਸਨੀਕ ਅਸ਼ਵਨੀ ਕੁਮਾਰ, ਜੋ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਸ਼ਹਿਰ ਦੇ ਅੱਛੇ ਵਸਨੀਕ ਆ। ਮੈਨੂੰ ਪਤਾ ਲੱਗਾ ਵੀ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਰ ਤੇ ਚੜ੍ਹ ਗਏ।
ਗਲਾਸ ਪਾ ਦਿਓ।
ਪਿੱਛੇ ਉਹਨਾਂ ਨਾਲ ਕਾਫੀ ਸਾਰੀਆਂ ਪਰੇਸ਼ਾਨੀਆਂ ਆਈਆਂ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਜਾਂ ਘਰ 'ਚ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ, ਹਨਾ। ਮੇਰਾ ਖਿਆਲ ਹੈ ਉਹਨਾਂ ਨੂੰ ਕਾਫੀ ਸਾਰੀਆਂ ਗੰਭੀਰ ਪ੍ਰੋਬਲਮਸ ਆ ਇਹਨਾਂ ਦੀ ਵਾਈਫ ਨੂੰ। ਹੋਰ ਚੰਦ ਮੁੱਦੇ ਉਹਨਾਂ ਨਾਲ ਬੀਤੇ ਜਿਹੜੇ ਮੈਨੂੰ ਕਈ ਵਾਰੀ ਉਹਨਾਂ ਨੇ ਡਿਸਕਸ ਵੀ ਕੀਤੇ। ਤੋ ਮੈਂ ਉਹਨਾਂ ਨੂੰ ਇੱਥੇ ਆ ਕੇ ਰਿਕੁਐਸਟ ਕੀਤੀ ਵੀ ਯਾਰ, ਇੱਦਾਂ ਮਸਲੇ ਨਹੀਂ ਹੱਲ ਹੁੰਦੇ, ਤੁਸੀਂ ਨੀਚੇ ਆ ਜਾਓ, ਪ੍ਰਸ਼ਾਸਨ ਨਾਲ ਗੱਲ ਕਰੋ। ਤਾਂ ਮੇਰੀ ਰਿਕੁਐਸਟ ਉਹਨਾਂ ਨੇ ਮੰਨ ਲਈ, ਤਾਂ ਨੀਚੇ ਆ ਗਏ, ਹੁਣ ਪ੍ਰਸ਼ਾਸਨ ਨਾਲ ਗੱਲ ਕਰਦੇ ਪਏ। ਤੇ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਜੀਵਨ ਇੰਪੋਰਟੈਂਟ ਆ, ਹਰ ਇਨਸਾਨ ਦਾ ਜੀਵਨ ਇੰਪੋਰਟੈਂਟ ਆ। ਤਾਂ ਮੈਂ ਉਹਦੇ 'ਚ ਥੋੜ੍ਹੀ ਜਿਹੀ ਮਦਦ ਕੀਤੀ ਕਿਉਂਕਿ ਮੇਰੀ ਗੱਲ ਉਹ ਮੰਨ ਗਏ। Thank you.
ਜੋ ਟਾਵਰ ਤੇ ਵਿਅਕਤੀ ਆ ਚੜਿਆ ਸੀਗਾ, ਹੁਣ ਥੱਲੇ ਆ ਗਿਆ ਵਾ, ਕਿਵੇਂ ਸੀਗਾ ਜੀ ਇਹ ਸਾਰਾ ਮੁੱਦਾ?
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਉਹਨਾਂ ਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਵਧੀਕੀ ਹੋਈ ਆ, ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।
ਹੁਣ ਥੱਲੇ ਉਤਰ ਗਿਆ ਸਹੀ ਸਲਾਮਤ ਹੈ?
ਹੁਣ ਉਤਰ ਗਿਆ, ਬਹੁਤ ਹੀ ਸਹੀ ਸਲਾਮਤ, ਆਪਣੀ ਸਟੇਟਮੈਂਟ ਦੇ ਰਿਹਾ। ਬਹਿ ਕੇ ਗੱਲਬਾਤ ਕੀਤੀ, ਚਾਹ ਪਾਣੀ ਪਿਆ ਉਹਨੂੰ ਤੇ ਠੀਕ ਆ।
ਨਾਮ ਨਸੀਬ ਚੰਦ, ਕ੍ਰਿਸ਼ਨਾ ਗਲੀ ਨੰਬਰ 1, ਧਾਰੀਵਾਲ। ਮੇਰੇ ਬੇਟੇ ਦਾ ਕਤਲ ਕਰਵਾਇਆ 19/5/2024 ਨੂੰ, 23 ਨੂੰ ਸੋਰੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ 50,000 ਦਿੱਤਾ, ਮੈਨੂੰ ਕਹਿੰਦਾ ਵੀ 20,000 ਤੁਹਾਡਾ ਬਣਦਾ, ਹੋਰ ਦਿਓ। ਮੈਂ ਕਿਹਾ ਸਰ, ਤੁਹਾਨੂੰ ਕਿਹਾ 50,000 ਦਿੱਤਾ ਵਾ ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ 20,000 ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ 20,000 ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ। ਜੀਰਕਪੁਰ ਜੀ।